ਐਸਐਚਓ ਨਈਆਂ ਵਾਲਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਜਿਹੜਾ ਨਈਆਂ ਦਾਨ ਸਿੰਘ ਵਾਲਾ ਪੈਂਦਾ ਹੈਗਾ, ਉਹ 'ਚ ਜਿਹੜਾ ਇੱਕ ਨਿਰਮਲ ਕੌਰ ਹੈ ਜਨਾਨੀ ਹੈਗੀ, ਉਹਦੇ ਘਰ ਕੋਈ 10 ਬੰਦਿਆਂ ਨੇ ਵੜ ਕੇ ਉਹਦੇ, ਕਿਉਂਕਿ ਛੋਟੇ ਬੇਟੇ ਰਾਜਾ ਜਿਹੜਾ ਹਰਜਿੰਦਰ ਰਾਜਾ, ਉਹਦੇ ਨਾਲ ਪਹਿਲਾਂ ਉਹਨਾਂ ਦੀ ਕੋਈ ਲੜਾਈ ਝਗੜਾ ਸੀ, ਕੋਈ ਰੰਜਿਸ਼ ਸੀ, ਉਸ ਦੇ ਚੱਲਦੇ ਉਹਨਾਂ ਨੇ ਘਰ ਅੰਦਰ ਵੜੀ ਤੋੜ ਭੰਨ ਕੀਤੀ ਤੇ ਉਹਦੇ ਘਰ 'ਚ ਪਏ ਸਮਾਨ ਨੂੰ, ਜਿੱਦਾਂ ਕਿ ਮੰਜਾ ਤੇ ਸੋਫਾ ਨੂੰ ਅੱਗ ਲਗਾ ਦਿੱਤੀ ਸੀ। ਤੇ ਜਿਸ ਤੇ ਐਸਐਚਓ ਤੇ ਡੀਐਸਪੀ ਜਿਹੜੇ ਹੈਗੇ ਮੌਕੇ ਤੇ ਤੁਰੰਤ ਪੁੱਜੇ ਨੇ ਤੇ ਉਹਨਾਂ ਨੇ ਜਿਹੜੀ ਨਿਰਮਲ ਕੌਰ ਹੈਗੀ ਆ ਚਸ਼ਮਦੀਦ, ਉਹਦੇ ਬਿਆਨਾਂ ਤੇ ਆਪਾਂ ਪੰਜ ਬੰਦੇ ਬਾਈ ਨੇਮ ਤੇ ਚਾਰ ਬੰਦੇ ਅਨਨੋਨ ਦੇ ਖਿਲਾਫ ਪਰਚਾ ਦਰਜ ਕੀਤਾ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾ, ਜਿਵੇਂ ਕਿ 331, 324, 326, 190 ਬੀਐਨਐਸ। ਇਹਦੇ 'ਚ ਇਹ ਦੱਸਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਇਹ ਐਸਐਚਓ ਨੇ ਤੁਰੰਤ ਕਾਰਵਾਈ ਕਰਦੇ ਹੋਏ ਚਾਰ ਜਿਹੜੇ ਵਿਅਕਤੀ ਹੈਗੇ ਆ ਇਸ ਦੇ ਐਫਆਈਆਰ 'ਚ ਨੋਮੀਨੇਟਡ ਸੀ, ਉਹ ਵੀ ਅਰੈਸਟ ਕਰ ਲਏ। ਐਸਐਚਓ ਨਈਆਂ ਵਾਲਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਜਿਹੜਾ ਨਈਆਂ ਦਾਨ ਸਿੰਘ ਵਾਲਾ ਪੈਂਦਾ ਹੈਗਾ, ਉਹ 'ਚ ਜਿਹੜਾ ਇੱਕ ਨਿਰਮਲ ਕੌਰ ਹੈ ਜਨਾਨੀ ਹੈਗੀ, ਉਹਦੇ ਘਰ ਕੋਈ 10 ਬੰਦਿਆਂ ਨੇ ਵੜ ਕੇ ਉਹਦੇ, ਕਿਉਂਕਿ ਛੋਟੇ ਬੇਟੇ ਰਾਜਾ ਜਿਹੜਾ ਹਰਜਿੰਦਰ ਰਾਜਾ, ਉਹਦੇ ਨਾਲ ਪਹਿਲਾਂ ਉਹਨਾਂ ਦੀ ਕੋਈ ਲੜਾਈ ਝਗੜਾ ਸੀ, ਕੋਈ ਰੰਜਿਸ਼ ਸੀ, ਉਸ ਦੇ ਚੱਲਦੇ ਉਹਨਾਂ ਨੇ ਘਰ ਅੰਦਰ ਵੜੀ ਤੋੜ ਭੰਨ ਕੀਤੀ ਤੇ ਉਹਦੇ ਘਰ 'ਚ ਪਏ ਸਮਾਨ ਨੂੰ, ਜਿੱਦਾਂ ਕਿ ਮੰਜਾ ਤੇ ਸੋਫਾ ਨੂੰ ਅੱਗ ਲਗਾ ਦਿੱਤੀ ਸੀ। ਤੇ ਜਿਸ ਤੇ ਐਸਐਚਓ ਤੇ ਡੀਐਸਪੀ ਜਿਹੜੇ ਹੈਗੇ ਮੌਕੇ ਤੇ ਤੁਰੰਤ ਪੁੱਜੇ ਨੇ ਤੇ ਉਹਨਾਂ ਨੇ ਜਿਹੜੀ ਨਿਰਮਲ ਕੌਰ ਹੈਗੀ ਆ ਚਸ਼ਮਦੀਦ, ਉਹਦੇ ਬਿਆਨਾਂ ਤੇ ਆਪਾਂ ਪੰਜ ਬੰਦੇ ਬਾਈ ਨੇਮ ਤੇ ਚਾਰ ਬੰਦੇ ਅਨਨੋਨ ਦੇ ਖਿਲਾਫ ਪਰਚਾ ਦਰਜ ਕੀਤਾ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾ, ਜਿਵੇਂ ਕਿ 331, 324, 326, 190 ਬੀਐਨਐਸ। ਇਹਦੇ 'ਚ ਇਹ ਦੱਸਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਇਹ ਐਸਐਚਓ ਨੇ ਤੁਰੰਤ ਕਾਰਵਾਈ ਕਰਦੇ ਹੋਏ ਚਾਰ ਜਿਹੜੇ ਵਿਅਕਤੀ ਹੈਗੇ ਆ ਇਸ ਦੇ ਐਫਆਈਆਰ 'ਚ ਨੋਮੀਨੇਟਡ ਸੀ, ਉਹ ਵੀ ਅਰੈਸਟ ਕਰ ਲਏ।